ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਕੱਲ ਪੰਜ ਮੈਂਬਰੀ ਕਮੇਟੀ ਨੇ ਤਰੀਕ ਐਲਾਨ ਕਰ ਦਿੱਤੀ ਕਿ ਅਸੀਂ ਅਠਾਰਾਂ ਮਾਰਚ ਤੋਂ ਭਰਤੀ ਪ੍ਰਕਿਰਿਆ ਜਿਹੜੀ ਹੈ ਇਹ ਸ਼ੁਰੂ ਕਰਾਂਗੇ, ਤੇ ਉਹਦੇ ਰਿਐਕਸ਼ਨ ਵਿੱਚ ਅੱਜ ਅਕਾਲੀ ਦਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਕਈ ਸਵਾਲ ਜਿਹੜੇ ਆ ਉਹ ਡਾਕਟਰ ਦਲਜੀਤ ਸਿੰਘ ਚੀਮਾ ਨੇ ਭਰਤੀ ਪ੍ਰਕਿਰਿਆ ਤੇ ਖੜੇ ਕੀਤੇ ਆ। ਹੁਣ ਇਸ ਪੂਰੀ ਪ੍ਰੈਸ ਕਾਨਫਰੰਸ ਦੇ ਵਿੱਚ ਕੱਢਣ ਪਾਉਣ ਨੂੰ ਕੀ ਹੈ, ਇਹਦਾ ਲਬੋ ਲਬਾਬ ਕੀ ਹੈ? ਇਹਦੇ ਨਾਲ ਹੀ ਤੁਹਾਤੋਂ ਇਹ ਵੀ ਜਾਣਾਂਗੇ ਵੀ ਅੱਜ ਕਿਸਾਨ ਜਿਹੜੇ ਆ ਉਹ ਚੰਡੀਗੜ੍ਹ ਧਰਨਾ ਲਾਉਣ ਜਾਣਾ ਚਾਹੁੰਦੇ ਸੀਗੇ, ਉਹਨਾਂ ਨੂੰ ਪੰਜਾਬ 'ਚ ਵੀ ਰੋਕਿਆ ਗਿਆ, ਫਿਰ ਚੰਡੀਗੜ੍ਹ ਪੁਲਿਸ ਬੜੀ ਮੁਸਤੈਦ ਨਜ਼ਰ ਆਈ। ਹੁਣ ਕਿਸਾਨ ਕਿਸ ਸਥਿਤੀ ਦੇ ਵਿੱਚ ਨੇ, ਕੀ ਉਹ ਜਿਹੜਾ ਧਰਨਾ ਪੰਜਾਬ 'ਚ ਹੀ ਫਿਰ ਕਿਤੇ ਹੋਰ ਲੱਗ ਜਾਏਗਾ? ਇਹਦੇ ਨਾਲ ਹੀ ਬਹੁਤ ਵੱਡੇ ਪੱਧਰ ਦੇ ਉੱਤੇ ਸ਼ਾਮ ਪੈਂਦਿਆਂ ਤੱਕ ਡੱਲਾ ਸਾਹਿਬ, ਪੰਜਾਬ ਸਰਕਾਰ ਨੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੀਆਂ ਬਦਲੀਆਂ ਵੱਡੇ ਪੱਧਰ ਦੇ ਉੱਤੇ ਕੀਤੀਆਂ। ਲਗਭਗ ਪਚਵੰਜਾ ਦੇ ਕਰੀਬ ਤਹਿਸੀਲਦਾਰ ਹੈ ਤੇ ਇੱਕ ਸੌ ਸਤੱਤਰ ਦੇ ਕਰੀਬ ਨਾਇਬ ਤਹਿਸੀਲਦਾਰ ਹੈ। ਕਿਵੇਂ ਦੇਖਦੇ ਹੋ ਅਕਾਲੀ ਦਲ ਦੀ ਪ੍ਰੈਸ ਕਾਨਫਰੰਸ ਤੇ ਪੰਜ ਮੈਂਬਰੀ ਕਮੇਟੀ ਦੇ ਉੱਤੇ ਸਵਾਲ ਬਈ ਇਹ ਭਰਤੀ ਕਿੱਦਾਂ ਸ਼ੁਰੂ ਕਰਨਗੇ, ਕਿਹੜੀਆਂ ਪਰਚੀਆਂ ਛਪਾਉਣਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਦੇ ਪਿੱਛੇ ਕਾਫੀ ਵੱਡੇ ਤਕਨੀਕੀ ਆਧਾਰ ਦਿੱਤੇ ਗਏ। ਦਲਜੀਤ ਸਿੰਘ ਚੀਮਾ ਸੀ ਔਰ ਅਰਸ਼ਦੀਪ ਸਿੰਘ ਕਲੇਰ, ਜਿਹੜੇ ਉਹਨਾਂ ਦੇ ਪ੍ਰਮੁੱਖ ਬੁਲਾਰਿਆਂ ਦੇ ਵਿੱਚੋਂ ਇੱਕ ਨੇ, ਉਹ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੋਏ ਸੀ। ਔਰ ਦਲਜੀਤ ਸਿੰਘ ਚੀਮਾ ਨੇ ਇੱਕ ਤਰੀਕੇ ਨਾਲ ਤਕਨੀਕੀ ਤੌਰ ਤੇ ਕਈ ਵੱਡੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪੂਰੀ ਸਥਿਤੀ ਕਲੀਅਰ ਕਰਨੀ ਪਵੇਗੀ, ਜਿਸ ਤਰ੍ਹਾਂ ਦੇ ਤਕਨੀਕੀ ਸਵਾਲ ਅਕਾਲੀ ਦਲ ਨੇ ਖੜੇ ਕੀਤੇ ਨੇ। ਔਰ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਹਨਾਂ ਗੱਲਾਂ ਦਾ ਬਕਾਇਦਾ ਉਹਨਾਂ ਨੇ ਜ਼ਿਕਰ ਕੀਤਾ ਹੈ। ਉਹ ਕਹਿੰਦੇ ਜਦੋਂ ਅਸੀਂ ਭਰਤੀ ਸ਼ੁਰੂ ਕਰਨੀ ਸੀ, ਅਸੀਂ ਉਸ ਤੋਂ ਪਹਿਲਾਂ ਮਾਨਯੋਗ ਜਥੇਦਾਰ ਸਾਹਿਬ ਨੂੰ ਵੀ ਤਕਨੀਕੀ ਪੱਖਾਂ ਤੋਂ ਅਸੀਂ ਜਾਣਕਾਰੀ ਦੇ ਕੇ ਆਏ ਸੀ, ਪਰ ਉਹਨਾਂ ਨੇ ਵੀ ਕਿਹਾ ਸੀ ਕਿ ਤੁਸੀਂ ਵਿਧਾਨ ਮੁਤਾਬਕ ਹੀ ਵਰਕਿੰਗ ਕਮੇਟੀ ਦੀ ਅਗਵਾਈ ਦੇ ਵਿੱਚ ਭਰਤੀ ਕਰੋ। ਹੁਣ ਜਿਹੜਾ ਸਵਾਲ ਹੈ ਕਿ ਅਕਾਲੀ ਦਲ ਦੀ ਲੀਡਰਸ਼ਿਪ ਕਹਿ ਰਹੀ ਹੈ ਕਿ ਅਸੀਂ ਤਾਂ ਜਦੋਂ ਮੈਂਬਰਸ਼ਿਪ ਭਰਤੀ ਸ਼ੁਰੂ ਕੀਤੀ, ਡਿਊਟੀਆਂ ਵੀ ਲਗਾਈਆਂ ਸੀ ਥਾਂ ਥਾਂ ਤੇ, ਕੁਝ ਲੋਕਾਂ ਨੇ ਕੁਝ ਲੋਕ ਸ਼ਾਮਲ ਨਹੀਂ ਹੋਏ, ਅਸੀਂ ਅਬਜ਼ਰਵਰ ਲਾਏ, ਅਸੀਂ ਡਿਊਟੀਆਂ ਵੀ ਲਾਈਆਂ, ਅਸੀਂ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਵੀ ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਦੀਆਂ ਡਿਊਟੀਆਂ ਲਾਈਆਂ, ਪਰ ਉਹਨਾਂ ਦੇ ਵਿੱਚੋਂ ਸਾਡੇ ਨਾਲ ਲੋਕ ਆਏ ਨੇ ਔਰ ਡਾਕਟਰ ਦਲਜੀਤ ਸਿੰਘ ਚੀਮਾ ਨੇ ਤਕਨੀਕੀ ਤੌਰ ਤੇ ਇਸ ਗੱਲ ਦਾ ਬਾਰ-ਬਾਰ ਹਵਾਲਾ ਦਿੱਤਾ ਕਿ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਸੰਵਿਧਾਨਿਕ ਪਾਰਟੀ ਹੈ, ਪਾਰਟੀ ਦਾ ਸੰਵਿਧਾਨ ਹੈ, ਦੇਸ਼ ਦੇ ਚੋਣ ਕਮਿਸ਼ਨ ਤੋਂ ਮਨਜ਼ੂਰਸ਼ੁਦਾ ਪਾਰਟੀ ਹੈ, ਇਸ ਕਰਕੇ ਵਰਕਿੰਗ ਕਮੇਟੀ ਹੀ ਤੈਅ ਕਰ ਸਕਦੀ ਹੈ ਜਿਹੜੀ ਮੈਂਬਰਸ਼ਿਪ ਦੀ ਪ੍ਰਕਿਰਿਆ। ਪਰ ਮੈਂਬਰਸ਼ਿਪ ਜਿਹੜੀ ਕੀਤੀ ਗਈ, ਹਾਲਾਂਕਿ ਅਕਾਲੀ ਦਲ ਦੀ ਲੀਡਰਸ਼ਿਪ ਕਹਿ ਰਹੀ ਹੈ ਕਿ ਜਦੋਂ ਜਥੇਦਾਰ ਸਾਹਿਬ ਨੇ ਵੀ welcome ਕੀਤੀ ਸਾਡੀ ਭਰਤੀ, ਉਸ ਤੋਂ ਬਾਅਦ ਅਸੀਂ ਅੱਗੇ ਵਧੇ।
ਜੀ
ਹੁਣ ਤਕਨੀਕੀ ਤੌਰ ਤੇ ਸਵਾਲ ਇਹ ਖੜੇ ਹੁੰਦੇ ਨੇ ਸੰਦੀਪ ਜੀ ਕਿ ਪੰਜ ਮੈਂਬਰੀ ਕਮੇਟੀ ਨੇ ਅਰਦਾਸ ਕਰਕੇ ਐਲਾਨ ਕਰ ਦਿੱਤਾ ਕਿ ਅਸੀਂ ਅਠਾਰਾਂ ਮਾਰਚ ਤੋਂ ਭਰਤੀ ਸ਼ੁਰੂ ਕਰਾਂਗੇ।
ਜੀ ਤੇ ਭਰਤੀ ਵੀ ਕਹਿੰਦੇ ਇੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਏਗੀ, ਹਰਮੰਦਰ ਸਾਹਿਬ ਤੋਂ।
ਅਸਲ ਦੇਖੋ, ਹੁਣ ਇਹਨੂੰ ਅਸੀਂ ਤਕਨੀਕੀ ਤੌਰ ਤੇ ਸਮਝਣ ਦੀ ਕੋਸ਼ਿਸ਼ ਕਰੀਏ।
ਜੀ, ਦੋ ਦਸੰਬਰ ਦਾ।
ਦੋ ਫਰਵਰੀ ਦਾ ਜਿਹੜਾ ਹੁਕਮ ਸੀ, ਦੋ ਦਸੰਬਰ ਦਾ ਜਿਹੜਾ ਹੁਕਮ ਸੀ ਜਥੇਦਾਰ ਸਾਹਿਬਾਨਾਂ ਦਾ, ਪੰਜ ਸਿੰਘ ਸਾਹਿਬਾਨਾਂ ਦਾ, ਉਹਦੇ ਵਿੱਚ ਦਾਗੀ ਤੇ ਬਾਗੀ ਉਹਨਾਂ ਨੇ ਇਕੱਠੇ ਕਰਤੇ ਸੀ। ਇੱਕ ਤਰੀਕੇ ਨਾਲ ਉਹਨਾਂ ਨੇ ਕਿਹਾ ਸੀ ਕਿ ਸਾਂਝੇ ਤੌਰ ਤੇ ਇਕੱਠੇ ਹੋ ਕੇ ਸਾਰੇ ਚੱਲੋ, ਕਿਸੇ ਦਾ ਕੋਈ ਧੜਾ ਨਹੀਂ, ਕੋਈ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਨਹੀਂ ਕਰੇਗਾ ਔਰ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ। ਛੇ ਮਹੀਨੇ ਦੇ ਵਿੱਚ ਵਿੱਚ ਭਰਤੀ ਪ੍ਰਕਿਰਿਆ ਕਰਕੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇ। ਹੁਣ ਉਸ ਤੋਂ ਬਾਅਦ ਜਿਹੜੀ ਸੱਤ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਉਹ ਕਾਫੀ ਸਮਾਂ ਇੰਤਜ਼ਾਰ ਕਰਦੀ ਰਹੀ।
ਜੀ,
ਨਾ ਤਾਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਮੀਟਿੰਗ ਸੱਦੀ, ਦੋ ਮਹੀਨੇ ਤਾਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਮੀਟਿੰਗ ਹੀ ਨਹੀਂ ਸੱਦੀ। ਉਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਵੀ ਬਹੁਤ ਸਮਾਂ ਮੀਟਿੰਗ ਨਹੀਂ ਸੱਦੀ, ਬਾਰ-ਬਾਰ ਗੱਲਾਂ ਹੋਈਆਂ ਕਿ ਮੀਟਿੰਗ ਕਿਉਂ ਨਹੀਂ ਸੱਦੀ, ਮੀਟਿੰਗ ਕਿਉਂ ਨਹੀਂ ਸੱਦੀ।
ਨਹੀਂ ਸੱਦੀ। ਹੂੰ
ਚਲੋ ਵਰਕਿੰਗ ਕਮੇਟੀ ਨੇ ਮੀਟਿੰਗ ਸੱਦੀ, ਭਰਤੀ ਦਾ ਉਹਨਾਂ ਨੇ ਐਲਾਨ ਕੀਤਾ, ਆਬਜ਼ਰਵਰ ਲਾਏ, ਮਨਪ੍ਰੀਤ ਇਆਲੀ ਨੇ ਕਹਿਤਾ, ਉਮੈਦਪੁਰੀ ਸਾਹਿਬ ਨੇ ਕਹਿਤਾ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜੀ ਕਮੇਟੀ ਆ ਅਸੀਂ ਉਹਦੇ ਵਿੱਚ ਹੀ ਰਹਿ ਕੇ ਕੰਮ ਕਰਾਂਗੇ। ਅਸੀਂ ਜਿਸ ਤਰ੍ਹਾਂ ਉਹਨਾਂ ਨੂੰ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ, ਉਹਨਾਂ ਨੇ ਇਨਕਾਰ ਕਰ ਦਿੱਤਾ।
ਬਈ ਅਸੀਂ ਨਿਗਰਾਨ ਕਮੇਟੀ ਦੇ ਤੌਰ ਤੇ ਕੰਮ ਕਰਾਂਗੇ।
ਉਹਨਾਂ ਨੇ ਕਿਹਾ ਵੀ ਅਸੀਂ ਨਿਗਰਾਨ ਕਮੇਟੀ ਦੇ ਤੌਰ ਤੇ ਕੰਮ ਕਰਾਂਗੇ।
ਹੂੰ
ਪਰ ਇੱਕ ਗੱਲ ਦੇਖਣ ਵਾਲੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਕਦੇ ਵੀ ਸੱਤ ਮੈਂਬਰੀ ਕਮੇਟੀ ਨੂੰ ਮੀਟਿੰਗ ਦੇ ਲਈ ਨਹੀਂ ਸੱਦਿਆ। ਇਹ ਨਹੀਂ ਕਿ ਵਰਕਿੰਗ ਕਮੇਟੀ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਸੱਦਾ ਦਿੱਤਾ ਹੋਵੇ ਕਿ ਅਸੀਂ ਇਸ ਨਿਗਰਾਨ ਕਮੇਟੀ ਨੂੰ ਹੀ ਪ੍ਰਵਾਨ ਕਰਦੇ ਹਾਂ।
ਹੂੰ
ਉਹਨਾਂ ਨੇ ਇਹ ਵੀ ਨਹੀਂ ਕਿਹਾ ਕਿ ਇਹ ਸੱਤ ਮੈਂਬਰੀ ਨਿਗਰਾਨ ਕਮੇਟੀ ਨੂੰ ਅਸੀਂ ਪ੍ਰਵਾਨ ਕਰਦੇ ਹਾਂ। ਨਾ ਹੀ ਉਹਨਾਂ ਨੇ ਵੀ ਕਦੀ ਮੀਟਿੰਗ ਲਈ ਸੱਤ ਮੈਂਬਰੀ ਕਮੇਟੀ ਨੂੰ ਬੁਲਾਇਆ। ਔਰ ਹਰਜਿੰਦਰ ਧਾਮੀ ਨੇ ਵੀ ਦੋ ਮਹੀਨੇ ਬਾਅਦ ਮੀਟਿੰਗ ਕੀਤੀ ਇਸ ਕਮੇਟੀ ਦੀ। ਔਰ ਹਰਜਿੰਦਰ ਧਾਮੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ, ਜਿਹੜੀ ਇਸ ਵਰਕਿੰਗ ਕਮੇਟੀ ਦੀ ਦੂਸਰੀ ਮੀਟਿੰਗ ਸੀ ਉਹਦੇ ਵਿੱਚ, ਇਹ ਪਹਿਲੀ ਮੀਟਿੰਗ ਦੇ ਵਿੱਚ, ਕਿ ਅਸੀਂ ਅਗਲੀ ਮੀਟਿੰਗ ਦੇ ਵਿੱਚ ਸੱਦਿਆ ਹੈ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਇਸ ਮੀਟਿੰਗ ਦੇ ਵਿੱਚ ਆਉਣ।
ਹੂੰ ਜੀ
ਬਲਵਿੰਦਰ ਸਿੰਘ ਭੂੰਦੜ ਫਿਰ ਉਸ ਮੀਟਿੰਗ 'ਚ ਨਹੀਂ ਜਾਂਦੇ। ਫਿਰ ਵਡਾਲਾ ਸਾਹਿਬ ਔਰ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੇ ਘਰ ਗਏ ਸੀ। ਜਦੋਂ ਮੀਡੀਆ ਨੂੰ ਕਹਿੰਦੇ ਨੇ ਬਲਵਿੰਦਰ ਸਿੰਘ ਭੂੰਦੜ ਕਿ ਮੈਨੂੰ ਤਾਂ ਮੀਟਿੰਗ ਦਾ ਪਤਾ ਹੀ ਨਹੀਂ ਸੀ, ਉਹ ਕਹਿੰਦੇ ਮੇਰੇ ਲਈ ਸਾਰੇ welcome ਹੈ, ਮੇਰੇ ਘਰ ਆਏ, ਮੈਂ ਇਹਨਾਂ ਦੀ ਗੱਲ ਸੁਣੀ ਹੈ।
ਪਤਾ ਹੀ ਨਹੀਂ।
ਹੁਣ ਕੁੱਲ ਮਿਲਾ ਕੇ ਗੱਲ ਤਕਨੀਕੀ ਉਲਝਣਾ ਚ ਆ
ਪਰ ਇੱਥੇ ਡੱਲਾ ਸਾਹਿਬ ਇੱਕ ਗੱਲ ਹੋਰ ਆ ਨਾ, ਜਦੋਂ ਇਹ ਸਾਰੇ ਜਾਣੇ ਇਕੱਠੇ ਸੀਗੇ, ਮਤਲਬ ਇਕੱਠੇ ਵਿਚਾਰ ਵਿਮਰਸ਼ ਵੀ ਕਰਦੇ ਹੋਣਗੇ, ਗੱਲਬਾਤ ਇਹਨਾਂ ਦੀ ਸਾਂਝੀ ਹੁੰਦੀ ਹੋਏਗੀ। ਡਾਕਟਰ ਚੀਮਾ ਇਹ ਵੀ ਕਹਿੰਦੇ ਦਿਖਾਈ ਦਿੱਤੇ ਆ ਵੀ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਕਹਿੰਦੇ ਵੀ ਦੋ ਬੰਦੇ ਜਿਹੜੇ ਆ ਉਹ ਇਹਨਾਂ ਪੰਜ ਬੰਦਿਆਂ ਕਰਕੇ ਅਸਤੀਫਾ ਦੇ ਗਏ ਤੇ ਹੁਣ ਇਹ ਪੰਜ ਬੰਦੇ ਆਪਣੀ ਭਰਤੀ ਸ਼ੁਰੂ ਕਰ ਰਹੇ ਆ।
ਨਹੀਂ, ਦੇਖੋ ਉਹਦੇ ਵਿੱਚ ਮੈਂ ਨਹੀਂ ਪੈਂਦਾ। ਦੇਖੋ ਇੱਕ ਗੱਲ ਤਾਂ, ਸਵਾਲ ਤਾਂ ਹਰਜਿੰਦਰ ਸਿੰਘ ਧਾਮੀ ਤੇ ਖੜਾ ਹੈ ਨਾ ਕਿ ਹਰਜਿੰਦਰ ਸਿੰਘ ਧਾਮੀ ਨੇ ਜਿਹਨੂੰ ਕਨਵੀਨਰ ਲਾਇਆ ਸੀ ਕਮੇਟੀ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਫੈਸਲੇ 'ਚ ਕਨਵੀਨਰ ਲਾਇਆ ਸੀ ਹਰਜਿੰਦਰ ਸਿੰਘ ਧਾਮੀ ਨੂੰ, ਜਿਹੜੇ ਐਡਵੋਕੇਟ ਸਾਹਿਬ ਨੇ।
ਹੂੰ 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 ਹੂੰ
ਔਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਦੋ ਮਹੀਨੇ ਮੀਟਿੰਗ ਕਿਉਂ ਨਹੀਂ ਕੀਤੀ? ਸਵਾਲ ਤਾਂ ਇਹ ਬਹੁਤ ਵੱਡਾ ਹੈ।
ਹੂੰ
ਹੁਣ ਅਗਰ ਡਾਕਟਰ ਚੀਮਾ ਕਹਿੰਦੇ ਨੇ ਵੀ ਇਹਨਾਂ ਪੰਜ ਮੈਂਬਰਾਂ ਕਰਕੇ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਅਸਤੀਫਾ ਦੇ ਗਏ, ਉਹਦਾ ਜੋ ਮਰਜ਼ੀ ਆਪਾਂ ਕਹੀਏ, ਉਹ ਤਾਂ ਪੰਜ ਮੈਂਬਰੀ ਕਮੇਟੀ ਵਾਲੇ ਵੀ ਕਹਿੰਦੇ ਨੇ। ਪੰਜ ਮੈਂਬਰੀ ਕਮੇਟੀ ਵਾਲੇ ਕਹਿੰਦੇ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਇਸ ਭਰਤੀ ਨੂੰ ਮੰਨਦੇ ਹੀ ਨਹੀਂ। ਹੁਣ ਸਵਾਲ ਇਹ ਹੈ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਅਕਾਲੀ ਦਲ ਦੀ ਭਰਤੀ ਦੀ ਸ਼ੁਰੂਆਤ 'ਚ ਉਹਨੂੰ welcome ਕਿਹਾ ਸੀ।
ਜੀ,
ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਇਹ ਵੀ ਕਹਿੰਦੇ ਰਹੇ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ, ਸੱਤ ਮੈਂਬਰੀ ਕਮੇਟੀ ਆਪਣਾ ਕੰਮ ਕਰੇ। ਹੁਣ ਜੇ ਸੱਤ ਮੈਂਬਰੀ ਕਮੇਟੀ ਨਿਗਰਾਨ ਕਮੇਟੀ ਸੀ ਤੇ ਅਕਾਲੀ ਦਲ ਦੀ ਭਰਤੀ ਦੀ ਨਿਗਰਾਨੀ ਤਾਂ ਉਸ ਕਮੇਟੀ ਨੇ ਕੀਤੀ ਨਹੀਂ, ਕਿਉਂਕਿ ਸਾਂਝੇ ਤੌਰ ਤੇ ਤਾਂ ਬੈਠਕ ਹੀ ਨਹੀਂ ਹੋਈ।
ਹੂੰ
ਨਾ ਨਿਗਰਾਨ ਕਮੇਟੀ ਨੂੰ ਵਰਕਿੰਗ ਕਮੇਟੀ ਨੇ ਸੱਦਿਆ, ਨਾ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਇਹ ਸਾਰੀ ਜਿਹੜੀ ਨਿਗਰਾਨ ਕਮੇਟੀ ਹੈ ਇਹਨੂੰ ਅਕਾਲੀ ਦਲ ਮਨਜ਼ੂਰ ਕਰਦਾ ਹੈ। ਇਹ ਤਾਂ ਗੱਲਾਂ ਹੋਈਆਂ ਹੀ ਨਹੀਂ।
ਬਿਲਕੁਲ।
ਹੁਣ ਅਸਲੀ ਜਿਹੜਾ ਸਵਾਲ ਖੜਾ ਹੁੰਦਾ ਹੈ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰੇਗੀ, ਮੈਂ ਪਿਛਲੇ ਪ੍ਰੋਗਰਾਮ 'ਚ ਵੀ ਜ਼ਿਕਰ ਕੀਤਾ ਸੀ ਕਿ ਪੰਜ ਮੈਂਬਰੀ ਕਮੇਟੀ ਭਰਤੀ ਕਿਸ ਦੀ ਕਰੇਗੀ।
ਜੀ
ਹੁਣ ਉਹ ਉਹ ਗੱਲ ਅੱਜ ਡਾਕਟਰ ਦਲਜੀਤ ਸਿੰਘ ਚੀਮਾ ਨੇ ਵੀ ਚੱਕੀ। ਉਹ ਕਹਿੰਦੇ ਸਾਡੀ ਪਾਰਟੀ ਦਾ ਸੰਵਿਧਾਨ ਦੇ ਮੁਤਾਬਕ ਅਸੀਂ ਭਰਤੀ ਕੀਤੀ ਹੈ, ਅਸੀਂ ਕਿਉਂਕਿ ਭਰਤੀ 'ਚ ਦਸ ਰੁਪਏ ਉਹਨਾਂ ਨੇ ਉਹ ਵੀ ਲਏ ਨੇ ਸੇਵਾ, ਲੋਕਾਂ ਨੇ ਦਸ ਰੁਪਏ ਸੇਵਾ ਦੇ ਰੂਪ 'ਚ ਚੰਦਾ ਵੀ ਦਿੱਤਾ ਹੈ।
ਹੂੰ ਹੂੰ
ਹੁਣ ਪਾਰਟੀ ਦਾ ਅਕਾਊਂਟ ਹੈ ਅਕਾਲੀ ਦਲ ਦਾ, ਵਰਕਿੰਗ ਕਮੇਟੀ ਹੀ ਭਰਤੀ ਕਰਕੇ ਅਕਾਊਂਟ ਖੁਲਾ ਕੇ ਪੋਲੀਟੀਕਲ ਪਾਰਟੀ ਦਾ ਉਹਦੀ ਉਹਦੇ ਪੈਸੇ ਉਹ 'ਚ ਜਮ੍ਹਾਂ ਕਰਾ ਸਕਦੀ ਹੈ। ਹੁਣ ਪੰਜ ਮੈਂਬਰੀ ਕਮੇਟੀ
ਜੀ।
ਮਾਫੀ ਚਾਹੂੰਗਾ। ਹੁਣ ਪੰਜ ਮੈਂਬਰੀ ਕਮੇਟੀ ਹੈ ਜਿਹੜੀ, ਪੰਜ ਮੈਂਬਰੀ ਕਮੇਟੀ ਅਗਰ ਭਰਤੀ ਕਰਦੀ ਹੈ, ਫਿਰ ਉਹ ਪਰਚੀਆਂ ਕਿਹੜੀਆਂ ਚ ਪਾਊਗੀ?
ਜੀ,
ਹੁਣ ਤਕਨੀਕੀ ਤੌਰ ਤੇ ਉਹ ਪੰਜ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਤਾਂ ਨਹੀਂ ਹੈ। ਇਸ ਕਰਕੇ ਉਹ ਸ਼੍ਰੋਮਣੀ ਅਕਾਲੀ ਦਲ ਦੀਆਂ ਪਰਚੀਆਂ ਅਗਰ ਛਪਵਾਏਗੀ, ਫਿਰ ਇਹ ਨਵਾਂ ਵਿਵਾਦ ਸ਼ੁਰੂ ਹੋਏਗਾ।
ਹੂੰ
ਅਗਰ ਉਹ ਸ਼੍ਰੋਮਣੀ ਅਕਾਲੀ ਦਲ ਦੀਆਂ ਪਰਚੀਆਂ ਨਹੀਂ ਛਪਾਉਂਦੀ ਤੇ ਸਿਰਫ ਅਕਾਲੀ ਦਲ ਲਿਖ ਕੇ ਭਰਤੀ ਕੀਤੀ ਜਾਂਦੀ ਹੈ, ਫਿਰ ਉਹਦੇ ਤੇ ਰੋਕ ਟੋਕ ਕੋਈ ਨਹੀਂ, ਫਿਰ ਉਹਦੇ ਤੇ ਰੋਕ ਟੋਕ ਕੋਈ ਨਹੀਂ।
ਹੂੰ ਫਿਰ ਉਹ ਇੱਕ ਨਵਾਂ ਧੜਾ ਵੀ ਬਣ ਜਾਏਗਾ।
ਹੁਣ ਅਠਾਰਾਂ ਦਸੰਬਰ ਨੂੰ ਜਿਹੜੀ ਭਰਤੀ ਸ਼ੁਰੂ ਕਰਨੀ ਹੈ, ਅਠਾਰਾਂ ਮਾਰਚ ਨੂੰ ਜਿਹੜੀ ਭਰਤੀ ਸ਼ੁਰੂ ਕਰਨੀ ਹੈ ਪੰਜ ਮੈਂਬਰੀ ਕਮੇਟੀ ਨੇ, ਸਾਨੂੰ ਅਠਾਰਾਂ ਮਾਰਚ ਤੱਕ ਇੰਤਜ਼ਾਰ ਕਰਨਾ ਪਏਗਾ ਕਿ ਉਸ ਦਿਨ ਉਹਨਾਂ ਦੀ ਭਰਤੀ ਵਾਲੀ ਜਿਹੜੀ ਪਰਚੀ ਹੈ ਉਹਦੇ ਤੇ ਕੀ ਲਿਖਿਆ ਜਾਂਦਾ।
ਅਠਾਰਾਂ ਮਾਰਚ ਨੂੰ ਜੀ, ਹੂੰ ਹੂੰ
ਜੇ ਤਾਂ ਉਹਦੇ ਤੇ ਸਿਰਫ ਅਕਾਲੀ ਦਲ ਲਿਖਿਆ ਜਾਂਦਾ ਹੈ, ਫਿਰ ਤਾਂ ਗੱਲ ਸਾਫ਼ ਹੈ ਕਿ ਉਹ ਭਰਤੀ ਜਿਹੜੀ ਹੋਏਗੀ ਉਹ ਨਵੇਂ ਅਕਾਲੀ ਦਲ ਦੀ ਹੋਏਗੀ ਔਰ ਉਹਦੇ ਵਿੱਚੋਂ ਇੱਕ ਨਵਾਂ ਅਕਾਲੀ ਦਲ ਨਿਕਲੇਗਾ।
ਹੂੰ ਹੂੰ
ਹੁਣ ਸਵਾਲ ਇਹ ਰਹਿ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਅਗਵਾਈ 'ਚ ਭਰਤੀ ਕਰ ਲਈ, ਹੁਣ ਉਹ ਤਾਂ ਭਰਤੀ ਹੋ ਗਈ ਕਾਨੂੰਨੀ ਤੌਰ ਤੇ, ਉਹ ਕੰਪਲੀਟ ਹੋ ਜਾਣੀ ਦੋ ਚਾਰ ਦਿਨਾਂ ਦੇ ਵਿੱਚ, ਔਰ ਦਸ ਤਰੀਕ ਨੂੰ ਉਹਨਾਂ ਨੇ ਮੀਟਿੰਗ ਸੱਦੀ ਹੈ ਅਕਾਲੀ ਦਲ ਨੇ।
ਹੂੰ ਹੂੰ ਹੂੰ
ਉਸ ਮੀਟਿੰਗ 'ਚੋਂ ਤੈਅ ਕਰਨਗੇ ਕਿ ਅਸੀਂ ਹੁਣ ਅਗਲਾ ਪ੍ਰੋਗਰਾਮ ਕੀ ਬਣਾਉਣਾ ਹੈ, ਡੈਲੀਗੇਟ ਚੁਣੇ ਚੁਣੇ ਜਾਣਗੇ, ਡੈਲੀਗੇਟਾਂ ਨੇ ਵੋਟਾਂ ਪਾ ਕੇ ਪ੍ਰਧਾਨ ਚੁਣ ਲੈਣਾ।
ਹੂੰ ਬਿਲਕੁਲ ਹੂੰ
ਉਹ ਤਾਂ ਕੰਮ ਕਾਨੂੰਨੀ ਵਿਧਾਨੀ ਤੌਰ ਤੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੇ ਕਰ ਲਿਆ। ਹੁਣ ਸਵਾਲ ਰਹਿ ਗਿਆ ਕਿ ਜਿਹੜੇ ਲਗਾਤਾਰ ਮੰਗ ਪੱਤਰ ਸ਼੍ਰੋਮਣੀ ਅਕਾਲੀ ਦਲ ਦੇ ਸਬੰਧ ਚ ਦਿੱਤੇ ਜਾ ਰਹੇ ਨੇ ਜਥੇਦਾਰ ਸਾਹਿਬ ਨੂੰ ਕਿ ਦੋ ਦਸੰਬਰ ਦਾ ਹੁਕਮਨਾਮਾ ਇਨ ਬਿਨ ਲਾਗੂ ਕਰਾਓ, ਹੁਣ ਗੱਲ ਹੈ ਜਥੇਦਾਰ ਸਾਹਿਬਾਨਾਂ ਦੇ ਉੱਤੇ, ਕੀ ਨਵੇਂ ਸਿਰੇ ਤੋਂ ਪੰਜ ਸਿੰਘ ਸਾਹਿਬਾਨ ਮੀਟਿੰਗ ਕਰਨਗੇ, ਜਿਹਦੀ ਸੰਭਾਵਨਾ ਹੈ ਕਿ ਗਿਆਨੀ ਰਘਬੀਰ ਸਿੰਘ ਮੀਟਿੰਗ ਬੁਲਾ ਸਕਦੇ ਨੇ।
ਹੂੰ
ਉਸ ਮੀਟਿੰਗ ਦੇ ਵਿੱਚ ਕੀ ਪੰਜ ਸਿੰਘ ਸਾਹਿਬਾਨ ਜਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਗਈ ਭਰਤੀ ਤੇ ਕੋਈ ਟਿੱਪਣੀ ਕਰਨਗੇ?
ਹੂੰ
ਕੀ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਗਈ ਜਿਹੜੀ ਭਰਤੀ ਹੈ ਉਹਨੂੰ ਪ੍ਰਵਾਨ ਕਰਨਗੇ ਜਾਂ ਉਹਨੂੰ ਰੱਦ ਕਰਨਗੇ?
ਰੱਦ ਕਰ ਦੇਣਗੇ। ਬਿਲਕੁਲ ਠੀਕ।
ਅਗਰ ਤਾਂ ਉਹਨੂੰ ਪ੍ਰਵਾਨ ਕਰਦੇ ਨੇ ਫਿਰ ਤਾਂ ਗੱਲ ਖਤਮ ਹੈ, ਅਗਰ ਉਹਨੂੰ ਰੱਦ ਕਰਦੇ ਨੇ ਤੇ ਫਿਰ ਜਥੇਦਾਰ ਸਾਹਿਬਾਨਾਂ ਕੋਲੇ ਰਾਹ ਕੀ ਬਚਦਾ? ਜੇ ਉਹ ਰੱਦ ਕਰ ਦਿੰਦੇ ਨੇ ਵੀ ਅਸੀਂ ਜਿਹੜੀ, ਕਿਉਂਕਿ ਇਹ ਨਿਗਰਾਨ ਕਮੇਟੀ ਨੇ ਨਿਗਰਾਨੀ ਨਹੀਂ ਕੀਤੀ ਭਰਤੀ ਦੀ, ਜਾਂ ਵਰਕਿੰਗ ਕਮੇਟੀ ਨੇ ਨਿਗਰਾਨ ਕਮੇਟੀ ਨੂੰ ਮੀਟਿੰਗ ਕਰਕੇ ਨਿਗਰਾਨੀ ਕਰਨ ਦੇ ਅਧਿਕਾਰ ਹੀ ਨਹੀਂ ਦਿੱਤੇ, ਜਾਂ ਕੋਈ ਵੀ ਤਕਨੀਕੀ ਕਾਰਨ ਨੇ ਜਿਹੜੇ ਸਾਡੇ ਸਾਹਮਣੇ ਨੇ, ਫਿਰ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਕੋਲੇ ਰਾਹ ਕੀ ਬਚਦਾ? ਕੀ ਉਹ ਇਹ ਹੁਕਮ ਦੇਣਗੇ ਕਿ ਅਸੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਈ ਹੈ ਕਿ ਜਥੇਦਾਰ ਸਾਹਿਬਾਨ ਉਹਨੂੰ ਪ੍ਰਵਾਨ ਨਹੀਂ ਕਰਦੇ? ਕੀ ਉਹ ਇਹ ਕਹਿਣਗੇ? ਅਗਰ ਤਾਂ ਉਹ ਇਹ ਕਹਿਣਗੇ
ਜੀ।
ਫਿਰ ਤਾਂ ਸ਼੍ਰੋਮਣੀ ਅਕਾਲੀ ਦਲ ਨੈਤਿਕ ਤੌਰ ਦੇ ਉੱਤੇ, ਦੇਖੋ ਕਾਨੂੰਨੀ ਤੌਰ ਤੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਜੋ ਕੁਝ ਜਾਇਜ਼ ਹੈ ਉਹ ਕਰਤਾ, ਫਿਰ ਗੱਲ ਆ ਜਾਣੀ ਨੈਤਿਕਤਾ ਦੀ।
ਹੂੰ।
ਲੋਕ ਕੀ ਸੋਚਦੇ ਨੇ? ਕੀ ਲੋਕ ਸੋਚਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੋ ਕੀਤਾ ਸਹੀ ਕੀਤਾ, ਜਾਂ ਲੋਕ ਕੀ ਸੋਚਣਗੇ ਵੀ ਕੀ ਸ਼੍ਰੋਮਣੀ ਅਕਾਲੀ ਦਲ ਨੇ ਇਨ ਬਿਨ ਗੱਲ ਜਥੇਦਾਰ ਸਾਹਿਬਾਨਾਂ ਦੀ ਮੰਨੀ ਜਾਂ ਨਹੀਂ ਮੰਨੀ? ਇਹ ਫਿਰ ਲੋਕ ਕਚਹਿਰੀ 'ਚ ਗੱਲਾਂ ਨੇ। ਹਾਂ, ਹੁਣ ਦੂਸਰੀ ਗੱਲ ਹੈਗੀ ਪੰਜ ਮੈਂਬਰੀ ਕਮੇਟੀ।
ਕਮੇਟੀ।
ਕੀ ਪੰਜ ਮੈਂਬਰੀ ਕਮੇਟੀ ਅਕਾਲੀ ਦਲ ਦੀ ਭਰਤੀ ਕਰਦੀ ਹੈ? ਜੇ ਅਕਾਲੀ ਦਲ ਦੀ ਭਰਤੀ ਕਰਦੀ ਹੈ ਫਿਰ ਤਾਂ ਰੌਲਾ ਖਤਮ, ਫਿਰ ਤਾਂ ਉਹ ਪੰਜ ਮੈਂਬਰੀ ਕਮੇਟੀ ਕਿੰਨੀ ਭਰਤੀ ਕਰਦੀ ਹੈ, ਫਿਰ ਉਹਨਾਂ ਦੇ ਡੈਲੀਗੇਟ ਬਣਨਗੇ ਤੇ ਫਿਰ ਉਹ ਉਸ ਅਕਾਲੀ ਦਲ ਦਾ ਪ੍ਰਧਾਨ ਆਊਗਾ।
ਫਿਰ ਤੇ ਇਸ ਇਸ ਸੰਦਰਭ 'ਚ ਦੋਨੋਂ ਭਰਤੀਆਂ ਪ੍ਰਵਾਨ ਹੋ ਜਾਣਗੀਆਂ ਨਾ ਫਿਰ।
ਹਾਂ, ਦੇਖੋ ਇੱਥੇ ਇੱਥੇ ਗੱਲ ਇਹ ਹੈ, ਨਹੀਂ ਇੱਥੇ ਇੱਕ ਗੱਲ ਅਸੀਂ ਸਮਝੀਏ, ਇਹ ਹੋ ਸਕਦਾ ਹੈ ਕਿ ਭਵਿੱਖ 'ਚ ਅਗਰ ਪੰਜ ਮੈਂਬਰੀ ਕਮੇਟੀ ਪੰਜ ਛੇ ਮਹੀਨੇ ਲਾ ਕੇ ਆਪਣੀ ਭਰਤੀ ਖਤਮ ਕਰਦੀ ਹੈ ਤੇ ਨਵਾਂ ਪ੍ਰਧਾਨ ਥਾਪਦੀ ਹੈ, ਇਹ ਹੋ ਸਕਦਾ ਕਿ ਉਦੋਂ ਜਥੇਦਾਰ ਸਾਹਿਬ ਉਸ ਅਕਾਲੀ ਦਲ ਨੂੰ ਵੀ ਮਾਨਤਾ ਦੇ ਦੇਣ ਕਿ ਇਹ ਸਾਡੇ ਹੁਕਮਾਂ ਮੁਤਾਬਕ ਪੰਜ ਮੈਂਬਰੀ ਕਮੇਟੀ ਨੇ ਭਰਤੀ ਕੀਤੀ ਹੈ।
ਜੀ। ਜੀ। ਹੂੰ। ਹੂੰ।
ਪਰ ਕੀ ਹੁਣ ਜਥੇਦਾਰ ਸਾਹਿਬ ਕੀ ਹੁਣ ਜਥੇਦਾਰ ਸਾਹਿਬ ਇਸ ਕਮੇਟੀ ਨੂੰ ਨਿਗਰਾਨੀ ਕਮੇਟੀ ਦੇ ਰੂਪ 'ਚ ਦੇਖਣਗੇ ਜਾਂ ਭਰਤੀ ਕਮੇਟੀ ਦੇ ਰੂਪ 'ਚ ਮਾਨਤਾ ਦੇਣਗੇ? ਹੁਣ ਉਹੀ ਗੱਲ ਅਕਾਲੀ ਦਲ ਨੇ ਵੀ ਕੀਤੀ ਹੈ ਕਿ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਤੇ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਜਾਂ ਆਪਣੇ ਪੱਧਰ ਤੇ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ। ਹੁਣ ਸਵਾਲ ਇਹ ਤਕਨੀਕੀ ਹੈ। ਹੁਣ ਜਥੇਦਾਰ ਸਾਹਿਬ ਦਾ ਇਹਦੇ ਤੇ ਕੋਈ ਸਪਸ਼ਟ ਹੁਕਮ, ਹਾਲਾਂਕਿ ਜਥੇਦਾਰ ਸਾਹਿਬ ਨੇ ਕਈ ਵਾਰ ਕਿਹਾ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ, ਜਿਹੜੀ ਹੁਣ ਪੰਜ ਮੈਂਬਰੀ ਰਹਿ ਗਈ, ਇਹ ਢਿੱਲੀ ਮਿੱਠੀ ਕਾਰਵਾਈ ਰਹੀ ਹੈ ਇਸ ਕਮੇਟੀ ਦੀ, ਇਸ ਕਮੇਟੀ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ। ਹੁਣ ਕੀ ਜਥੇਦਾਰ ਸਾਹਿਬ ਦਾ ਇਸ਼ਾਰਾ ਇਹ ਸੀ ਵੀ ਇਹ ਪੰਜ ਮੈਂਬਰੀ ਕਮੇਟੀ ਭਰਤੀ ਕਰੇ? ਅਗਰ ਤਾਂ ਜਥੇਦਾਰ ਸਾਹਿਬ ਦੇ ਹੁਕਮ ਤੇ ਪੰਜ ਮੈਂਬਰੀ ਕਮੇਟੀ ਭਰਤੀ ਕਰਦੀ ਹੈ, ਫਿਰ ਤਾਂ ਜਿਹੜਾ ਇਹਦੇ ਚੋਂ ਡੈਲੀਗੇਟ ਨਿਕਲਣਗੇ, ਜਿਹੜਾ ਅਕਾਲੀ ਦਲ ਨਿਕਲੂਗਾ, ਉਹਨੂੰ ਜਥੇਦਾਰ ਸਾਹਿਬ ਸਰਪ੍ਰਸਤੀ ਦੇਣਗੇ, ਫਿਰ ਤਾਂ ਅਸੀਂ ਇਹ ਗੱਲ ਮੰਨੀਏ।
ਜੀ। ਹੂੰ।
ਅਗਰ ਇਹ ਕਮੇਟੀ ਜਥੇਦਾਰ ਸਾਹਿਬ ਦੀ ਮਰਜ਼ੀ ਬਿਨਾਂ, ਹੁਕਮ ਬਿਨਾਂ ਭਰਤੀ ਕਰ ਰਹੀ ਹੈ, ਫਿਰ ਇਸ ਗੱਲ ਦਾ ਕੀ ਗਰੰਟੀ ਹੈ ਕਿ ਜਦੋਂ ਇਹ ਕਮੇਟੀ ਮੈਂਬਰਸ਼ਿਪ ਭਰਤੀ ਕਰ ਲਏਗੀ, ਪ੍ਰਧਾਨ ਬਣਾ ਲਏਗੀ, ਫਿਰ ਇਹ ਗੱਲ ਦਾ ਭਰੋਸਾ ਕੀ ਹੈ ਕਿ ਜਥੇਦਾਰ ਸਾਹਿਬ ਇਸ ਕਮੇਟੀ ਨੂੰ ਸਰਪ੍ਰਸਤੀ ਦੇਣਗੇ ਕਿ ਹਾਂ ਅਸੀਂ ਅਸੀਂ ਸ਼ਾਬਾਸ਼ੀ ਦਿੰਦੇ ਹਾਂ ਜਾਂ ਅਸੀਂ ਥਾਪੜਾ ਦਿੰਦੇ ਹਾਂ ਜਾਂ ਅਸੀਂ ਪ੍ਰਵਾਨ ਕਰਦੇ ਹਾਂ। ਸੋ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ, ਇਹਨਾਂ ਤੇ ਹੁਣ ਸਪਸ਼ਟਤਾ ਦੀ ਲੋੜ ਹੈ। ਮੈਨੂੰ ਇਹ ਲੱਗਦਾ ਹੈ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਲਈ ਇਸ ਵਕਤ ਸਭ ਤੋਂ ਜ਼ਿਆਦਾ ਜਿਹੜੀ ਅਹਿਮ ਸਥਿਤੀ ਹੈ ਉਹ ਇਹ ਬਣ ਰਹੀ ਹੈ ਕਿ ਉਹ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦਣ ਔਰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ, ਉਸ ਜਿਹੜਾ ਕਾਬਜ ਉਧਰ ਗਰੁੱਪ ਹੈ, ਵਰਕਿੰਗ ਕਮੇਟੀ ਹੈ, ਉਹਦੇ ਬਾਰੇ ਕੋਈ ਸਪਸ਼ਟ ਹੁਕਮ ਕਰਨ ਜਾਂ ਉਹਨਾਂ ਤੋਂ ਜਾਣਕਾਰੀ ਮੰਗਣ ਤੇ ਪੰਜ ਮੈਂਬਰੀ ਕਮੇਟੀ ਬਾਰੇ ਵੀ ਜਥੇਦਾਰ ਸਾਹਿਬ ਸਪਸ਼ਟ ਹੁਕਮ ਕਰਨ ਔਰ ਉਸ ਹੁਕਮਨਾਮੇ ਮੁਤਾਬਕ
ਜੀ। ਜੀ।
ਪੰਜ ਮੈਂਬਰੀ ਕਮੇਟੀ ਅੱਗੇ ਕੰਮ ਕਰੇ। ਹੁਣ ਇਹ ਗੱਲਾਂ ਸਾਰੀਆਂ ਗੱਲਾਂ ਨੇ ਜਿਹੜੀਆਂ ਇਹ ਤਕਨੀਕੀ ਤੌਰ ਤੇ, ਸੰਦੀਪ ਜੀ, ਤਕਨੀਕੀ ਤੌਰ ਤੇ ਇਹ ਸਾਰੀਆਂ ਗੱਲਾਂ ਸਪਸ਼ਟਤਾ ਮੰਗਦੀਆਂ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪੱਖ ਹੈ ਉਹ ਸਾਫ਼ ਕਹਿ ਰਹੇ ਨੇ ਕਿ ਪੰਜ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨਹੀਂ ਕਰ ਸਕਦੀ।
ਜੀ ਜੀ।
ਅਗਰ ਉਹ ਸ਼੍ਰੋਮਣੀ ਅਕਾਲੀ ਦਲ ਲਿਖ ਕੇ ਛਪਾਉਂਦੇ ਨੇ ਤੇ ਉਹ ਰਸੀਦ ਬੁੱਕ ਕਿਵੇਂ ਛਪਾ ਸਕਦੇ ਨੇ?
ਹੂੰ ਬਿਲਕੁਲ।
ਉਹ ਅਹੁਦੇਦਾਰ ਨਹੀਂ ਹੈ, ਉੱਥੇ ਦਸਤਖਤ ਕਿਹਦੇ ਹੋਣਗੇ?
ਬਿਲਕੁਲ।
ਉਹ ਸ਼੍ਰੋਮਣੀ ਕਮੇਟੀ ਦੀ ਵਰਕਿੰਗ ਕਮੇਟੀ ਵੱਲੋਂ ਆਬਜ਼ਰਵਰ ਨਿਯੁਕਤ ਨਹੀਂ ਹੈ। ਸੋ ਇਸ ਕਰਕੇ ਤਕਨੀਕੀ ਤੌਰ ਤੇ ਇਹ ਮਾਮਲਾ ਹੁਣ ਉਲਝ ਗਿਆ। ਸੋ ਲੋਕ ਕਚਹਿਰੀ ਦੇ ਵਿੱਚ ਜਿਹੜੀਆਂ ਭਾਵਨਾਵਾਂ ਨੇ ਉਹ ਵੱਖਰੀਆਂ ਨੇ, ਸੰਵਿਧਾਨ ਦੇ ਨਜ਼ਰੀਏ 'ਚ, ਵਿਧੀ ਵਿਧਾਨ ਦੇ ਨਜ਼ਰੀਏ 'ਚ ਜਿਹੜੇ ਕੰਮ ਹੋ ਰਹੇ ਨੇ ਉਹ ਵੱਖਰੇ।
ਜੀ।
ਸੋ ਮੈਨੂੰ ਲੱਗਦਾ ਇਹਦੇ ਤੇ ਪੂਰੀ ਸਪਸ਼ਟਤਾ ਆਉਂਦੇ ਦਿਨਾਂ ਦੇ ਵਿੱਚ ਆਏਗੀ ਤਾਂ ਹੀ ਸਥਿਤੀ ਸਾਫ਼ ਹੋਏਗੀ। ਪੰਜ ਮੈਂਬਰੀ ਕਮੇਟੀ ਨੂੰ ਵੀ ਇਹਦੇ ਉੱਪਰ ਹੋਰ ਸਪਸ਼ਟਤਾ ਦੇਣ ਦੀ ਲੋੜ ਹੈ ਕਿ ਉਹ ਅਠਾਰਾਂ ਮਾਰਚ ਤੋਂ ਜਿਹੜੀ ਭਰਤੀ ਕਰਨਗੇ ਉਹ ਆਪਣੀਆਂ ਰਸੀਦ ਬੁੱਕਾਂ ਤੇ ਫਾਰਮ ਤੇ ਕੀ ਛਾਪਣਗੇ, ਸ਼੍ਰੋਮਣੀ ਅਕਾਲੀ ਦਲ ਛਾਪਣਗੇ ਜਾਂ ਸਿਰਫ ਅਕਾਲੀ ਦਲ ਛਾਪਣਗੇ?
ਅਕਾਲੀ
ਗੱਲ ਤਕਨੀਕੀ ਤੌਰ ਤੇ ਇੱਥੇ ਖੜੀ
ਜੀ। ਡੱਲਾ ਸਾਹਿਬ, ਆਪਾਂ ਗੱਲ ਕਰਦੇ ਹਾਂ ਕਿਸਾਨਾਂ ਦੀ। ਕਿਸਾਨ ਜਥੇਬੰਦੀਆਂ ਅੱਜ ਚੰਡੀਗੜ੍ਹ ਜਾਣਾ ਚਾਹੁੰਦੀਆਂ ਸੀ, ਪੂਰੇ ਪੰਜਾਬ ਤੋਂ ਚੰਡੀਗੜ੍ਹ ਤੱਕ ਨਾਕੇ ਜਿਹੜੇ ਆ ਉਹ ਦਿਖਾਈ ਦਿੱਤੇ, ਵੱਖ-ਵੱਖ ਚੈਨਲਸ ਦੇ ਉੱਤੇ ਤਸਵੀਰਾਂ ਵੀ ਦੇਖੀਆਂ। ਪਰ ਇਹ ਸਥਿਤੀ ਜਿਹੜੀ ਹੈ ਇਹ ਹੁਣ ਕਿਹੜਾ ਰੁਖ ਅਖਤਿਆਰ ਕਰੇਗੀ? ਕਿਸਾਨ ਚੰਡੀਗੜ੍ਹ ਲਗਭਗ ਨਹੀਂ ਪਹੁੰਚ ਸਕੇ, ਕਿਸਾਨਾਂ ਨੂੰ ਡਿਟੇਨ ਕੀਤਾ ਗਿਆ। ਕੀ ਹੁਣ ਪੰਜਾਬ ਦੇ ਵਿੱਚ ਹੋਰ ਧਰਨੇ ਪ੍ਰਦਰਸ਼ਨ ਹੋਣਗੇ? ਕਿਸਾਨ ਗੁੱਸਾ ਹੋਰ ਵਧੇਗਾ ਜਥੇਬੰਦੀਆਂ ਦਾ?
ਨਹੀਂ। ਦੇਖੋ, ਇੱਕ ਤਾਂ ਗੱਲ ਹੈ ਕਿ ਸਾਰੇ ਜਿਹੜੇ ਕਿਸਾਨ ਨੇ, ਕਿਸਾਨ ਸੰਗਠਨ ਨੇ, ਬੜੇ ਸਨਮਾਨਯੋਗ, ਉਹਨਾਂ ਸਾਰਿਆਂ ਦੇ ਅਸੀਂ ਨਾਲ।
ਜੀ
ਅਸੀਂ ਚਾਹੁੰਦੇ ਹਾਂ ਕਿ ਸੂਬੇ ਦੀ ਸਰਕਾਰ ਵੀ, ਕੇਂਦਰ ਦੀ ਸਰਕਾਰ ਵੀ ਕਿਸਾਨਾਂ ਦੀਆਂ ਸਾਰੀਆਂ ਜਾਇਜ਼ ਮੰਗਾਂ ਨੂੰ ਮੰਨੇ, ਉਹਨਾਂ ਨੂੰ ਐਮਐਸਪੀ ਮਿਲਣੀ ਚਾਹੀਦੀ ਹੈ, ਐਮਐਸਪੀ ਤੇ ਕਾਨੂੰਨ ਵੀ ਮਿਲਣਾ ਚਾਹੀਦਾ ਹੈ। ਔਰ ਸੂਬੇ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਯਤਨ ਕਰਦੇ ਦਿਖਣੀ ਚਾਹੀਦੀ ਹੈ ਕਿ ਉਹ ਕਿਸਾਨਾਂ ਨੂੰ ਐਮਐਸਪੀ ਦੇਣਾ ਚਾਹੁੰਦੀ ਹੈ। ਗੱਲੀ ਬਾਤੀ ਨਹੀਂ, ਜਿਵੇਂ ਇੱਕ ਲੀਡਰ ਨੇ ਚੁਟਕੀ ਵਜਾਤੀ ਸੀ ਕਿ ਸਾਨੂੰ ਮੌਕਾ ਦਿਓ, ਅਸੀਂ ਚੁਟਕੀਆਂ 'ਚ ਐਮਐਸਪੀ ਦੇ ਦਿਆਂਗੇ, ਤੇ ਉਹਦੇ ਨਾਲ ਜੱਗ ਹਸਾਈ ਬਹੁਤ ਜ਼ਿਆਦਾ ਹੋਈ।
ਹੂੰ
ਔਰ ਅੱਜ ਆਮ ਆਦਮੀ ਪਾਰਟੀ ਫਸੀ ਪਈ ਹੈ ਕਿਸਾਨਾਂ ਅੱਗੇ, ਐਮਐਸਪੀ ਤੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ। ਇੱਕ ਤਾਂ ਇਹ। ਦੂਸਰਾ, ਭਗਵੰਤ ਮਾਨ ਦਾ ਜਿਹੜਾ ਸਟੈਂਡ ਹੈ, ਭਗਵੰਤ ਮਾਨ ਉਹਨਾਂ ਦਾ ਇਹ ਕਹਿਣਾ ਹੈ ਕਿ Khanauri border, Shambhu border already ਜਾਮ ਹੈ।
ਹੂੰ
ਜਦੋਂ ਇੱਕ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਆਪ ਮੀਟਿੰਗ ਸੱਦੀ ਹੈ, ਅਸੀਂ ਗੱਲਬਾਤ ਕਰਦੇ ਹਾਂ, ਤੇ ਗੱਲਬਾਤ ਤੇ ਧਰਨੇ ਮੋਰਚੇ ਇੱਕੋ ਵੇਲੇ ਨਹੀਂ ਚੱਲ ਸਕਦੇ।
ਜੀ,
ਹੁਣ ਭਗਵੰਤ ਮਾਨ ਦਾ ਸਟੈਂਡ ਇਹ ਸਪਸ਼ਟ ਸੀ ਕਿ ਜਦੋਂ ਮੈਂ ਗੱਲਬਾਤ ਕਰ ਰਿਹਾ, ਮੀਟਿੰਗ ਕਰ ਰਿਹਾ, ਮੈਂ ਕੇਂਦਰ ਵਾਲੀਆਂ ਮੀਟਿੰਗਾਂ 'ਚ ਵੀ ਬੈਠਦਾ ਤੇ ਮੈਂ ਯਤਨ ਕਰ ਰਿਹਾ ਕਿ ਕੇਂਦਰ ਵੀ ਐਮਐਸਪੀ ਦੇ ਮਸਲੇ ਤੇ ਕਿਸਾਨਾਂ ਦੀ ਗੱਲ ਸੁਣੇ, ਐਮਐਸਪੀ ਦਾ ਕਾਨੂੰਨ ਬਣਾਵੇ, ਤੇ ਜਦੋਂ ਵਿਧਾਨ ਸਭਾ ਦੇ ਵਿੱਚ ਖੇਤੀ ਮੰਡੀਕਰਨ ਦਾ ਖਰੜਾ ਕਿਸਾਨਾਂ ਦੀ ਮੰਗ ਤੇ ਪੰਜਾਬ ਦੀ ਸਰਕਾਰ ਨੇ ਵਿਧਾਨ ਸਭਾ 'ਚ ਰੱਦ ਵੀ ਕੀਤਾ, ਫਿਰ ਭਗਵੰਤ ਮਾਨ ਕਹਿੰਦਾ ਵੀ ਮੋਰਚਾ ਕਿਉਂ?
ਹੂੰ
ਹੁਣ ਇਸ ਗੱਲ ਤੇ ਭਗਵੰਤ ਮਾਨ ਆਪਣੀ ਥਾਂ ਤੇ ਕਾਇਮ ਨੇ। ਉਹ ਕਹਿੰਦੇ ਮੈਂ ਥਾਂ ਥਾਂ ਜਾਮ ਧਰਨੇ ਨਹੀਂ ਲੱਗਣ ਦੇਣੇ। ਚੰਡੀਗੜ੍ਹ ਪੁਲਿਸ ਕੱਲ ਅੱਜ ਸਰਗਰਮ ਰਹੀ। ਅੱਜ ਪੰਜਾਬ ਦੀ ਪੁਲਿਸ ਨੇ ਥਾਂ ਥਾਂ ਨਾਕੇ ਲਾ ਰੱਖੇ ਸੀ, ਕਿਸਾਨਾਂ ਨੂੰ ਉਹਨਾਂ ਨੇ ਨਾਕਿਆਂ ਤੋਂ ਅੱਗੇ ਨਹੀਂ ਜਾਣ ਦਿੱਤਾ ਗਿਆ। ਔਰ ਦੇਖਿਆ ਜਾਵੇ ਤਾਂ ਬਹੁਤ ਸਾਰੇ ਕਿਸਾਨ ਆਗੂ ਜਿਨ੍ਹਾਂ ਬਾਰੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਪੁਲਿਸ ਨੇ ਹਿਰਾਸਤ 'ਚ ਲਏ ਨੇ, ਉਸ ਤੋਂ ਬਾਅਦ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਅੱਜ ਦਾ ਅੰਦੋਲਨ ਸੀ ਉਹ ਕੋਈ ਬਹੁਤ ਹੀ ਪ੍ਰਭਾਵੀ ਦਿਖਿਆ ਨਹੀਂ।
ਹੂੰ
ਕਿਸਾਨ ਵੀ ਇਸ ਗੱਲ ਨੂੰ ਸਮਝ ਗਏ ਕਿ ਅੱਜ ਬਹੁਤੇ ਜ਼ਿਆਦਾ ਇਕੱਠ ਕਰਕੇ ਬਾਹਰ ਨਿਕਲਣ ਦਾ ਵੇਲਾ ਨਹੀਂ ਹੈ। ਸੋ ਕਿਸਾਨ ਆਪਣੀ ਅਗਲੀ ਰਣਨੀਤੀ ਕਰਨਗੇ ਮੀਟਿੰਗਾਂ ਕਰਕੇ। ਤੇ ਕਿਸਾਨ ਦੇਖੋ, ਕਿਸਾਨ ਤਾਕਤ ਨੂੰ ਵੀ ਤੁਸੀਂ ਛੋਟਾ ਨਾ ਸਮਝੋ।
ਬਿਲਕੁਲ।
ਜੇ ਸਰਕਾਰ ਦੀ ਤਾਕਤ ਵੱਡੀ ਹੈ ਤੇ ਕਿਸਾਨਾਂ ਦੀ ਤਾਕਤ ਵੀ ਛੋਟੀ ਨਹੀਂ। ਕਿਸਾਨਾਂ ਕੋਲੇ ਪੂਰੀ ਤਾਕਤ ਹੈ ਕਿ ਜਦੋਂ ਮਰਜ਼ੀ ਕਿਸਾਨ ਵੋਟਾਂ ਦੇ ਜ਼ਰੀਏ ਸਰਕਾਰਾਂ ਪਲਟ ਦੇਣ, ਉਹ ਹੱਕ ਹੈ ਕਿਸਾਨਾਂ ਕੋਲ। ਪਰ ਕਿਸਾਨਾਂ ਨੂੰ ਇਹ ਵੀ ਸਮਝਣਾ ਪਏਗਾ ਕਿ ਅਸੀਂ ਅਗਰ ਲਗਾਤਾਰ ਜਾਮ ਕਰਾਂਗੇ ਸੜਕਾਂ, ਹਾਈਵੇ, ਤੇ ਆਮ ਲੋਕ ਖੁਸ਼ ਨਹੀਂ ਰਹਿਣਗੇ। ਪਿਛਲੇ ਸਮਿਆਂ ਦੇ ਵਿੱਚ ਕਿਸਾਨਾਂ ਤੇ ਆਮ ਲੋਕਾਂ ਦੇ ਵਿੱਚ ਦੂਰੀਆਂ ਵਧੀਆਂ ਨੇ, ਨਾਰਾਜ਼ਗੀ ਵਧੀ ਹੈ। ਭਾਵੇਂ ਕੋਈ ਦੁਕਾਨਦਾਰ ਹੈ, ਭਾਵੇਂ ਕੋਈ ਵਪਾਰੀ ਹੈ, ਭਾਵੇਂ ਕੋਈ ਸੇਲਜ਼ਮੈਨ ਹੈ, ਭਾਵੇਂ ਕਿਸੇ ਨੇ ਕੈਨੇਡਾ ਜਾਣਾ ਹੈ ਸੜਕ ਤੋਂ, ਭਾਵੇਂ ਕਿਸੇ ਨੇ ਸਕੂਲ, ਦਫ਼ਤਰ, ਕਾਰਪੋਰੇਸ਼ਨ ਜਾਣਾ ਹੈ, ਉਹ ਇਸ ਗੱਲ ਤੋਂ ਨਾਰਾਜ਼ ਰਹਿੰਦੇ ਨੇ ਕਿ ਕਿਸਾਨ ਜਦੋਂ ਚਾਹਣ ਰਸਤਾ ਰੋਕ ਦਿੰਦੇ। ਕਿਸਾਨ ਕਹਿੰਦੇ ਨੇ ਅਸੀਂ ਐਲਾਨ ਕਰਕੇ ਰੋਕਦੇ ਹਾਂ, ਪਰ ਜੇ ਕਿਸਾਨਾਂ ਨੇ ਐਲਾਨ ਕਰਤਾ ਵੀ ਅਸੀਂ ਪੱਚੀ ਤਰੀਕ ਨੂੰ ਧਰਨਾ ਲਾਉਣਾ ਹੈ, ਇਹਦਾ ਮਤਲਬ ਇਹ ਨਹੀਂ ਕਿ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਵੀ ਭਾਈ ਕਿਸਾਨਾਂ ਨੇ ਪੱਚੀ ਨੂੰ ਧਰਨਾ ਲਾਉਣਾ।
ਹੂੰ
ਇਹਦਾ ਮਤਲਬ ਇਹ ਨਹੀਂ ਕਿ ਕਿਸੇ ਵਿਅਕਤੀ ਦੀ ਹਵਾਈ ਟਿਕਟ ਆਪਣੇ ਆਪ ਅੱਗੇ ਵੱਧ ਗਈ ਵੀ ਪੱਚੀ ਨੂੰ ਕਿਸਾਨਾਂ ਦਾ ਧਰਨਾ ਹੈ ਤੇ ਤੂੰ ਛੱਬੀ ਨੂੰ ਵੀ ਕਾਕਾ ਜਾ ਸਕਦਾ। ਇਸ ਕਰਕੇ ਕਿਸਾਨਾਂ ਨੂੰ ਵੀ ਇਹ ਸਮਝਣਾ ਪੈਣਾ ਹੈ ਕਿ ਆਮ ਲੋਕਾਂ ਦੇ ਨਾਲ ਮਿਲ ਕੇ ਹੀ, ਉਹਨਾਂ ਦੇ ਸਮਰਥਨ ਦੇ ਨਾਲ ਹੀ ਉਹਨਾਂ ਦੇ ਅੰਦੋਲਨ 'ਚ ਤਾਕਤ ਹੈ। ਅਗਰ ਆਮ ਲੋਕ ਕਿਸਾਨਾਂ ਦੇ ਦਿੱਲੀ ਵਾਲੇ ਅੰਦੋਲਨ 'ਚ ਉਹਨਾਂ ਦੇ ਨਾਲ ਖੜੇ ਸੀ ਤਾਂ ਹੀ ਅੰਦੋਲਨ ਤਕੜਾ ਹੋਇਆ। ਸੋ ਲੋਕਾਂ ਦੀ ਤਾਕਤ ਬਿਨਾਂ ਕਿਸਾਨਾਂ ਦਾ ਅੰਦੋਲਨ ਉਸ ਪੱਧਰ ਤੇ ਕਦੇ ਵੀ ਨਹੀਂ ਜਾ ਸਕਦਾ। ਇਸ ਕਰਕੇ ਕਿਸਾਨਾਂ ਨੂੰ ਲੋਕ ਸ਼ਕਤੀ ਨੂੰ ਨਾਲ ਲੈ ਕੇ ਚੱਲਣਾ ਪੈਣਾ ਹੈ, ਪਰ ਕਿਸਾਨਾਂ ਨੂੰ ਚਾਹੀਦਾ ਹੈ ਕਿ ਉਹ ਆਮ ਲੋਕਾਂ ਦੀਆਂ ਭਾਵਨਾਵਾਂ ਨੂੰ ਵੀ ਨਾਲ ਲੈ ਕੇ ਚੱਲਣ। ਠੀਕ ਹੈ, ਸਰਕਾਰ ਦੇ ਖਿਲਾਫ ਉਹਨਾਂ ਦਾ ਸੰਘਰਸ਼ ਹੈ। ਆਮ ਲੋਕ ਵੀ ਇਹ ਮਹਿਸੂਸ ਕਰਦੇ ਨੇ ਕਿ ਕਿਸਾਨਾਂ ਨੂੰ ਆਮਦਨ ਨਹੀਂ ਹੋ ਰਹੀ, ਉਹਨਾਂ ਦੀ ਜਿਹੜੀ ਫਸਲ ਹੈ ਸਸਤੀ ਚੱਕੀ ਜਾ ਰਹੀ ਹੈ। ਪਰ ਕਿਸਾਨ ਜਥੇਬੰਦੀਆਂ, ਕਿਸਾਨ ਆਗੂਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਉਹਨਾਂ ਨੇ ਆਪਣੇ ਅੰਦੋਲਨ ਨੂੰ ਲੋਕ ਸ਼ਕਤੀ ਦੇ ਨਾਲ ਮਿਲ ਕੇ ਕਿਵੇਂ ਅੱਗੇ ਤੋਰਨਾ।
ਜੀ।
ਹੁਣ ਭਗਵੰਤ ਮਾਨ ਨੇ ਜਿਹੜਾ ਆਧਾਰ ਲਿਆ, ਭਗਵੰਤ ਮਾਨ ਕਹਿੰਦੇ ਵੀ ਮੈਂ ਲੋਕਾਂ ਨੂੰ ਖੱਜਲ ਨਹੀਂ ਹੋਣ ਦੇਣਾ ਚਾਹੁੰਦਾ, ਲੋਕ ਨਾਰਾਜ਼ ਨੇ, ਲੋਕ ਦੁਖੀ ਨੇ। ਇਸ ਕਰਕੇ ਕਿਸਾਨਾਂ ਨੂੰ ਆਪਣੇ ਅੰਦੋਲਨ ਦੀ ਵਿਉਂਤਬੰਦੀ ਨਵੇਂ ਸਿਰਿਓਂ ਕਰਨੀ ਪੈਣੀ ਹੈ ਔਰ ਲੋਕ ਸ਼ਕਤੀ ਕਿਸਾਨਾਂ ਨੂੰ ਨਾਲ ਰੱਖਣੀ ਪੈਣੀ ਹੈ, ਉਹ ਤਾਂ ਹੀ ਆਏਗੀ। ਅਗਰ ਕਿਸਾਨ ਹਰ ਜਗ੍ਹਾ ਹਰ ਵਕਤ ਸੜਕਾਂ ਨਹੀਂ ਰੋਕਣਗੇ।
ਜੀ
ਸੋ ਇਹ ਇਹ ਬਿਨਾਂ ਸੜਕ ਰੋਕੇ ਅਗਰ ਕਿਸਾਨ ਅੰਦੋਲਨ ਕਰਦੇ ਨੇ ਤੇ ਆਮ ਲੋਕ ਉਹਨਾਂ ਦੇ ਨਾਲ।
ਬਿਲਕੁਲ। ਡੱਲਾ ਸਾਹਿਬ, ਪੰਜਾਬ ਸਰਕਾਰ ਨੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੀ ਵੱਡੇ ਪੱਧਰ ਦੇ ਉੱਤੇ ਬਦਲੀ ਕੀਤੀ ਹੈ। ਕੱਲ ਦੇਰ ਰਾਤ ਤੱਕ ਕੁਝ ਤਹਿਸੀਲਦਾਰ ਜਿਹੜੇ ਆ ਸਸਪੈਂਡ ਵੀ ਕੀਤੇ ਗਏ ਸੀ। ਸਰਕਾਰ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਇਹਦੇ ਨਾਲ ਬਾਕੀ ਮਹਿਕਮਿਆਂ ਦੇ ਅਫਸਰਾਂ ਨੂੰ, ਜਿਨ੍ਹਾਂ ਤੇ ਕਦੇ ਕਰਪਸ਼ਨ ਦਾ ਇਲਜ਼ਾਮ ਲੱਗਦਾ, ਉਹਨਾਂ ਦਾ ਕੀ ਸੁਨੇਹਾ ਜਾਂਦਾ?
ਨਹੀਂ, ਦੇਖੋ, ਭਗਵੰਤ ਮਾਨ ਦਾ ਸਟੈਂਡ ਬੜਾ ਸਖਤ ਹੈ। ਦੇਖੋ, ਪਹਿਲੀ ਤਾਂ ਗੱਲ ਮੈਂ ਕਹਿ ਰਿਹਾ ਲੋਕ ਸ਼ਕਤੀ, ਲੋਕ ਸ਼ਕਤੀ ਤਹਿਸੀਲਦਾਰਾਂ ਦੇ ਨਾਲ ਨਹੀਂ, ਆਮ ਲੋਕਾਂ ਦਾ ਤਹਿਸੀਲਦਾਰਾਂ ਨੂੰ ਕੋਈ ਸਮਰਥਨ ਨਹੀਂ। ਆਮ ਲੋਕ ਇਹੀ ਕਹਿੰਦੇ ਨੇ ਕਿ ਤਹਿਸੀਲ 'ਚ ਚਲੇ ਜਾਓ ਜੀ, ਜਿੰਨੇ ਜੇਬ 'ਚ ਪਾ ਕੇ ਜਾਓਗੇ ਲੁੱਟੇ ਜਾਣਗੇ। ਕਰਪਸ਼ਨ ਆਰਗੇਨਾਈਜ਼ਡ ਹੈ ਤਹਿਸੀਲਾਂ 'ਚ, ਕਰਪਸ਼ਨ ਬੜੀ ਸਿਸਟਮੈਟਿਕ ਹੈ। ਇੱਕ ਬੰਦੇ ਨੂੰ ਤੁਸੀਂ ਰਿਸ਼ਵਤ ਦੇ ਕੇ ਹਟਦੇ ਹੋ, ਮੋਹਰ ਲਾਉਣ ਦੇ ਅਗਲੇ ਦਾ ਕੰਮ ਸ਼ੁਰੂ ਹੋ ਜਾਂਦਾ ਤੇ ਅਗਲੇ ਦੀ ਕਰਪਸ਼ਨ ਸ਼ੁਰੂ ਹੋ ਜਾਂਦੀ। ਕੋਈ ਪੰਜ ਸੌ ਮੰਗਦਾ, ਕੋਈ ਸੱਤ ਸੌ ਮੰਗਦਾ, ਕੋਈ ਹਜ਼ਾਰ ਮੰਗਦਾ ਤੇ ਕੋਈ ਦਸ ਵੀਹ ਹਜ਼ਾਰ ਇਸ ਕਰਕੇ ਮੰਗਦਾ ਹੈ ਕਿ ਜੀ ਤੁਹਾਡੀ ਤਹਿਸੀਲ 'ਚ ਰਜਿਸਟਰੀ ਹੋਣੀ ਹੈ, ਮੰਨ ਕੇ ਚੱਲੋ ਕਿ ਵੀਹ ਹਜ਼ਾਰ ਉੱਪਰੋਂ ਲੱਗਣੇ। ਜਿਹੜਾ ਰਜਿਸਟਰੀ ਦਾ ਖਰਚਾ ਦੱਸਦੇ ਆ ਨਾ ਜੀ, ਕਹਿੰਦੇ ਜੀ ਲੱਖ ਰੁਪਇਆ ਤੁਹਾਡੇ ਅਸਟਾਮ ਦੇ, ਪੱਚੀ ਹਜ਼ਾਰ ਉੱਪਰੋਂ ਹੈ ਉਹਦੇ, ਫਿਰ ਲਿਖਾਈ ਦੇ ਅਲੱਗ, ਨੰਬਰਦਾਰ ਦੇ ਅਲੱਗ, ਮੁਨਸ਼ੀ ਤਾਂ ਫਰਦਾਂ ਦੇ ਪਹਿਲਾਂ ਲੈ ਲੈਂਦਾ, ਹੁਣ ਤਾਂ ਫਰਦਾਂ ਆਨਲਾਈਨ ਹੋ ਗਈਆਂ, ਇਹ ਰਜਿਸਟਰੀ ਵੀ ਆਨਲਾਈਨ ਹੋ ਜਾਣੀ ਚਾਹੀਦੀ ਹੈ, ਤਹਿਸੀਲਾਂ 'ਚ ਰਜਿਸਟਰੀ ਵੀ ਆਨਲਾਈਨ ਹੋ ਜਾਣੀ ਚਾਹੀਦੀ ਹੈ।
ਜੀ।
ਪਰ ਪੁਰਾਣੀਆਂ ਸਰਕਾਰਾਂ ਵੀ ਜ਼ਿੰਮੇਦਾਰ ਨੇ। ਪੁਰਾਣੀਆਂ ਸਰਕਾਰਾਂ ਤੇ ਇਲਜ਼ਾਮ ਇਹ ਲੱਗਦਾ ਕਿ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸਰਕਾਰਾਂ ਦੇ ਅਫਸਰ ਆਉਂਦੇ ਨੇ ਬਾਹਰੋਂ, ਕੋਈ ਮੰਤਰੀ ਆ ਗਿਆ, ਜਿਹੜਾ ਖਰਚਾ ਹੁੰਦਾ ਹੈ ਉਹ ਤਹਿਸੀਲਾਂ ਦੇ ਜ਼ਿੰਮੇ ਪਾ ਦਿੱਤਾ ਜਾਂਦਾ ਸੀ।
ਜੀ
ਜੇ ਸਰਕਾਰ ਨੇ ਕੋਈ ਫੰਕਸ਼ਨ ਕਰਨਾ ਹੈ, ਸਮਾਗਮ ਕਰਨਾ ਹੈ, ਬੱਸਾਂ ਚਾਹੀਦੀਆਂ, ਉਹ ਮਾਲ ਮਹਿਕਮੇ ਦੇ ਜ਼ਿੰਮੇ ਪਾ ਦਿੱਤਾ ਜਾਂਦਾ ਸੀ ਤੇ ਮਾਲ ਮਹਿਕਮਾ ਉਹਦੀ ਆੜ 'ਚ ਕਰਪਸ਼ਨ ਕਰਦਾ ਸੀ ਵੀ ਜੀ ਜਦੋਂ ਲੋੜ ਪੈਂਦੀ ਹੈ ਤੇ ਪੈਸੇ ਅਸੀਂ ਭੇਜਦੇ ਹਾਂ। ਸੋ ਇਸ ਕਰਕੇ ਜਿਹੜੀਆਂ ਬਦਲੀਆਂ ਕਰਤੀਆਂ ਅੱਜ ਭਗਵੰਤ ਮਾਨ ਨੇ, ਇੱਕ ਸੌ ਸਤੱਤਰ ਇੱਕ ਸੌ ਸਤੱਤਰ ਤੇ ਚਲੋ ਬਦਲੀ ਤਾਂ ਬਦਲੀ ਹੁੰਦੀ ਹੈ, ਭਾਵੇਂ ਪੰਜਾਹ ਕਿਲੋਮੀਟਰ ਦੂਰ ਹੋਵੇ।
ਔਰ ਬਦਲੀਆਂ ਜਿਹੜੀਆਂ ਬਹੁਤ ਦੂਰ ਕੀਤੀਆਂ ਗਈਆਂ ਡੱਲਾ ਸਾਹਿਬ,
ਇੱਕ ਸੌ ਸਤੱਤਰ ਨਾਇਬ ਤਹਿਸੀਲਦਾਰਾਂ ਦੀਆਂ ਔਰ ਸਤੱਤਰ ਦੇ ਕਰੀਬ ਬਾਕੀ ਤਹਿਸੀਲਦਾਰ ਔਰ ਅਫਸਰਾਂ ਦੀਆਂ।
ਬਿਲਕੁਲ
ਸੋ ਦੋ ਢਾਈ ਸੌ ਬਦਲੀਆਂ ਜਿਹੜੀਆਂ ਨੇ ਅੱਜ ਮੁੱਖ ਮੰਤਰੀ ਨੇ ਇਸ ਮਹਿਕਮੇ 'ਚ ਕੀਤੀਆਂ ਨੇ। ਔਰ ਮੁੱਖ ਮੰਤਰੀ ਤਕੜਾ ਕਿਉਂ ਹੋਇਆ? ਕਿਉਂਕਿ ਲੋਕ ਖੁਸ਼ ਨੇ, ਲੋਕ ਚਾਹੁੰਦੇ ਨੇ ਕਿ ਤਹਿਸੀਲਾਂ 'ਚ ਕਰਪਸ਼ਨ ਖਤਮ ਹੋਵੇ।
ਜੀ।
ਔਰ ਮੁੱਖ ਮੰਤਰੀ ਨੇ ਦਿੱਲੀ 'ਚ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ, ਮੈਂ ਤਾਂ ਕਹੂੰਗਾ, ਸੁੱਤੀ ਜਾਗੀ ਹੈ।
ਹੂੰ
ਆਮ ਆਦਮੀ ਪਾਰਟੀ ਨਾ ਕਰਪਸ਼ਨ ਦੇ ਖਿਲਾਫ ਬਹੁਤ ਤਕੜੀ ਹੋ ਕੇ ਆਈ ਸੀ ਜਦੋਂ ਸਰਕਾਰ 'ਚ ਆਈ। ਮੁੜ ਕੇ ਦਿੱਲੀ ਵਾਲਿਆਂ ਦੀਆਂ ਮਜਬੂਰੀਆਂ ਸੀ, ਦਿੱਲੀ ਵਾਲਿਆਂ ਨੇ ਕਾਂਗਰਸ ਨਾਲ ਆੜੀ ਪਾ ਲਈ ਤੇ ਜਦੋਂ ਦਿੱਲੀ ਵਾਲਿਆਂ ਨੇ ਕਾਂਗਰਸ ਨਾਲ ਆੜੀ ਪਾ ਲਈ ਤੇ ਪੰਜਾਬ 'ਚ ਕਰਪਸ਼ਨ ਦੀ ਮੁਹਿੰਮ ਠੰਡੀ ਹੋ ਗਈ, ਕਿਉਂਕਿ ਪਿਛਲੀ ਸਰਕਾਰ ਤਾਂ ਕਾਂਗਰਸ ਦੀ ਸੀ ਜਿਹਦੇ ਤੇ ਕਰਪਸ਼ਨ ਦੇ ਇਲਜ਼ਾਮ ਸੀ, ਉਹਨਾਂ ਦੇ ਖਿਲਾਫ ਹੀ ਲੜ ਰਹੇ ਸੀ ਆਪ ਵਾਲੇ।
ਹੂੰ
ਜਦੋਂ ਦਿੱਲੀ ਵਾਲਿਆਂ ਨੇ ਦਿੱਲੀ 'ਚ ਕਾਂਗਰਸ ਨਾਲ ਆੜੀ ਪਾ ਲਈ, ਪੰਜਾਬ 'ਚ ਕਾਂਗਰਸ ਦੇ ਲੀਡਰਾਂ ਤੇ ਕਾਰਵਾਈ ਆਮ ਆਦਮੀ ਪਾਰਟੀ ਕਰ ਨਹੀਂ ਸਕੀ ਤੇ ਤਿੰਨ ਸਾਲ ਨਿਕਲ ਗਏ। ਹੁਣ ਹੁਣ ਆਮ ਆਦਮੀ ਪਾਰਟੀ ਦੁਬਾਰਾ ਕਰਪਸ਼ਨ ਦੇ ਏਜੰਡੇ ਤੇ ਆਈ ਆ ਵੀ ਭਾਈ ਅਸੀਂ ਕਰਪਸ਼ਨ ਖਤਮ ਕਰਨੀ ਹੈ। ਦੇਖੋ, ਪਿੱਛੇ ਜੇ ਇੱਕ ਬੜੇ ਪ੍ਰਸਿੱਧ ਅਖਬਾਰ ਦਾ ਪੱਤਰਕਾਰ ਹੈ, ਉਹਦੇ ਤੇ ਪਰਚਾ ਹੋ ਗਿਆ ਸੀ, ਕਿਹਦੇ ਦਿੱਲੀ ਵਾਲਿਆਂ ਨੇ ਸਮਝੌਤਾ ਕਰਾਤਾ।
ਜੀ।
ਹੁਣ ਤੁਸੀਂ ਦੱਸੋ, ਜੇ ਕਰਪਸ਼ਨ ਤੇ ਆਮ ਆਦਮੀ ਪਾਰਟੀ ਸਮਝੌਤੇ ਕਰੂ ਤੇ ਫਿਰ ਆਮ ਆਦਮੀ ਪਾਰਟੀ ਪੰਜਾਬ 'ਚ ਦੁਬਾਰਾ ਆਊਗੀ ਕਿਵੇਂ?
ਹੂੰ
ਇਸ ਕਰਕੇ ਭਗਵੰਤ ਮਾਨ ਨੂੰ ਸਖਤ ਸਟੈਂਡ ਲੈਣਾ ਪੈਣਾ ਵੀ ਜੇ ਕਿਸੇ ਤੇ ਪਰਚਾ ਕਰਤਾ ਤੇ ਫਿਰ ਕਾਕਾ ਸਮਝੌਤਾ ਨਹੀਂ।
ਜੀ।
ਤੇ ਜੇ ਸਮਝੌਤਾ ਹੀ ਕਰ ਗਈ ਭਗਵੰਤ ਮਾਨ ਦੀ ਸਰਕਾਰ, ਔਰ ਉਹਦੇ ਪਿੱਛੇ ਕਹਿੰਦੇ ਦਬਾਅ ਦਿੱਲੀ ਦਾ, ਹੁਣ ਦਿੱਲੀ ਵਾਲਿਆਂ ਨੇ ਦਿੱਲੀ ਤਾਂ ਗਵਾ ਲਈ, ਹੁਣ ਇਹ ਭਗਵੰਤ ਮਾਨ ਨੇ ਤੈਅ ਕਰਨਾ ਹੈ ਵੀ ਪੰਜਾਬ ਬਚਾਉਣਾ ਹੈ ਜਾਂ ਪੰਜਾਬ 'ਚ ਸਤਾਈ ਤੋਂ ਬਾਅਦ ਕੋਈ ਨਵੀਂ ਸਰਕਾਰ ਲਿਆਉਣੀ ਹੈ। ਇਹ ਹੁਣ ਭਗਵੰਤ ਮਾਨ ਲੱਗਿਆ ਤਾਂ ਇਸ ਮਨਸ਼ਾ ਦੇ ਨਾਲ ਹੈ ਵੀ ਨਹੀਂ ਮੈਂ ਸਤਾਈ 'ਚ ਦੁਬਾਰਾ ਆਉਣਾ, ਤਾਂ ਹੀ ਤਹਿਸੀਲਾਂ 'ਚ ਹੁਕਮ ਦਿੱਤੇ ਨਾ ਵੀ ਕਰਪਸ਼ਨ ਨਹੀਂ ਹੋਣੀ ਚਾਹੀਦੀ।
ਹੂੰ ਜੀ।
ਤਾਂ ਹੀ ਤੁਸੀਂ ਦੇਖੋ ਨਾ ਪੰਜਾਬ 'ਚ ਕਿਸਾਨਾਂ ਦੇ ਖਿਲਾਫ ਸਟੈਂਡ ਲੈ ਗਿਆ ਭਗਵੰਤ ਮਾਨ। ਸੋ ਭਗਵੰਤ ਮਾਨ ਦੀ ਆਪਣੀ ਮਨਸ਼ਾ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ, ਪਰ ਦਿੱਲੀ ਵਾਲਿਆਂ ਨੂੰ ਪੰਜਾਬ ਦਾ ਮਾਹੌਲ ਸਮਝਣਾ ਪੈਣਾ। ਆਮ ਆਦਮੀ ਪਾਰਟੀ ਤਾਂ ਆਈ ਕਿਉਂਕਿ ਲੋਕਾਂ ਨੂੰ ਅੰਨਾ ਹਜ਼ਾਰੇ ਚੋਂ ਇੱਕ ਇਮਾਨਦਾਰ ਲੀਡਰ ਦਿਖਦਾ ਸੀ, ਅੰਨਾ ਹਜ਼ਾਰੇ ਚੋਂ ਮਹਾਤਮਾ ਗਾਂਧੀ ਦੀ ਝਲਕ ਦਿਖਦੀ ਸੀ। ਤੇ ਤੁਸੀਂ ਅੰਨਾ ਹਜ਼ਾਰੇ ਨੂੰ ਤਾਂ ਚਲੋ ਨਹੀਂ ਦੁਬਾਰਾ ਇੰਨਾ ਪੁੱਛਿਆ, ਪਰ ਅੰਨਾ ਹਜ਼ਾਰੇ ਦੀਆਂ ਨੀਤੀਆਂ ਤੇ ਕਾਇਮ ਰਹੋ। ਸੋ ਆਮ ਆਦਮੀ ਪਾਰਟੀ ਜਦ ਤੱਕ ਕਰਪਸ਼ਨ ਦੇ ਖਿਲਾਫ ਲੜੇਗੀ ਲੋਕਾਂ ਦਾ ਸਾਥ ਮਿਲੇਗਾ। ਜਿੱਦਣ ਆਮ ਆਦਮੀ ਪਾਰਟੀ ਨੇ ਆ ਤਿੰਨ ਕੁ ਸਾਲ ਕਰਪਸ਼ਨ ਦੇ ਖਿਲਾਫ ਲੜਾਈ ਨਹੀਂ ਲੜੀ, ਉਹਦਾ ਨੁਕਸਾਨ ਹੋਇਆ। ਜਿਹੜੀ ਆ ਪਾਰਲੀਮੈਂਟ 'ਚ ਵੀ ਤਿੰਨ ਸੀਟਾਂ ਜਿੱਤੀ ਆਮ ਆਦਮੀ ਪਾਰਟੀ, ਉਹ ਭਗਵੰਤ ਮਾਨ ਦਾ ਜ਼ੋਰ ਲੱਗਿਆ ਪੂਰਾ ਤਾਂ ਜਿੱਤੀ।
ਜੀ।
ਜੇ ਦਿੱਲੀ ਵਾਲਿਆਂ ਤੇ ਛੱਡ ਦਿੰਦੇ ਤੇ ਇਹ ਇਹ ਵੀ ਨਹੀਂ ਸੀ ਜਿੱਤਣੀਆਂ ਤਿੰਨ ਸੀਟਾਂ। ਸੋ ਮੇਰਾ ਇਹ ਮੰਨਣਾ। ਪਰ ਹੁਣ ਜਿਹੜੀਆਂ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਨੇ, ਕਿਉਂ ਭਗਵੰਤ ਮਾਨ ਤਕੜਾ ਹੋਇਆ ਤਹਿਸੀਲਦਾਰਾਂ ਦੇ ਤਬਾਦਲਿਆਂ 'ਚ? ਕਿਉਂਕਿ ਲੋਕ ਚਾਹੁੰਦੇ ਨੇ ਕਿ ਤਹਿਸੀਲਾਂ 'ਚ ਕਰਪਸ਼ਨ ਖਤਮ ਹੋਵੇ। ਤੇ ਭਗਵੰਤ ਮਾਨ ਇਹੀ ਤਾਂ ਕਹਿ ਰਿਹਾ ਸੀ ਨਾ ਕਿ ਜਦੋਂ ਛੁੱਟੀਆਂ ਤੇ ਆਓਗੇ ਤੁਸੀਂ ਕਿੱਥੇ ਕਾਰਵਾਈ ਕਰਨੀ ਹੈ, ਜਦੋਂ ਛੁੱਟੀਆਂ ਤੇ ਆਓਗੇ ਤੇ ਤੁਹਾਡੀ ਪੋਸਟਿੰਗ ਕਿੱਥੋਂ ਹੋਣੀ ਹੈ।
ਹੁਣ ਤੇ ਨਸ਼ੇ ਦੇ ਖਿਲਾਫ ਵੀ ਪੂਰੀ ਮੁਹਿੰਮ ਵਿੱਢੀ ਹੋਈ ਹੈ। ਜੀ।
ਭਗਵੰਤ ਮਾਨ ਕਹਿੰਦਾ ਸੀ ਨਾ ਲੋਕ ਫੈਸਲਾ ਕਰਨਗੇ।
ਹੂੰ
ਸੋ ਲੋਕਾਂ ਦੀ ਭਾਵਨਾ ਭਗਵੰਤ ਮਾਨ ਸਮਝ ਰਿਹਾ।
ਜੀ।
ਸੋ ਬਦਲੀਆਂ ਹੋਈਆਂ ਨੇ, ਕੋਈ ਗੱਲ ਨਹੀਂ, ਇਹਨਾਂ ਨੂੰ ਸਰਕਾਰੀ ਨੌਕਰੀ ਮਿਲਦੀ ਹੈ, ਇੰਨੇ ਚੰਗੇ ਚੰਗੇ ਪੈਸੇ ਮਿਲਦੇ ਆ। ਜੇ ਕਿਸੇ ਨੂੰ Gurdaspur ਤੋਂ ਮੋਹਾਲੀ ਲਾਤਾ ਜਾਂ ਕਿਸੇ ਨੂੰ ਮੋਹਾਲੀ ਤੋਂ ਫਿਰੋਜ਼ਪੁਰ ਭੇਜਤਾ ਤੇ ਕੋਈ ਇਹਦੇ 'ਚ ਬਹੁਤੀ ਚਿੰਤਾ ਵਾਲੀ ਗੱਲ ਨਹੀਂ, ਕੋਈ ਚਿੰਤਾ ਵਾਲੀ ਗੱਲ ਨਹੀਂ।
ਜੀ।
ਜੇ ਦੂਰ ਦਰਾਡੇ ਕਿਤੇ ਜਾ ਕੇ ਨੌਕਰੀ ਕਰਨੀ ਪੈ ਹੀ ਜਾਵੇ, ਨੌਕਰੀ ਤਾਂ ਨੌਕਰੀ ਹੈ, ਇਕੱਲੇ ਰਹਿ ਲਓ ਥੋੜੇ ਦਿਨ, ਜੇ ਬੱਚੇ ਪੜ੍ਹਦੇ ਨੇ, ਬੱਚਿਆਂ ਨੇ ਤਾਂ ਪੜ੍ਹ ਹੀ ਲੈਣਾ, ਬੱਚਿਆਂ ਦੇ ਨਾਲ ਤੁਸੀਂ ਕਲਾਸ ਲਾਉਣ ਥੋੜ੍ਹੀ ਜਾਣੀ।
ਜੀ।
ਬਾਕੀ ਜੇ ਤੁਹਾਡੇ ਕੋਲ ਚਾਰ ਪੈਸੇ ਸਰਦੇ ਨੇ ਤੇ ਪੰਜ ਛੇ ਵਜੇ ਜਦੋਂ ਛੁੱਟੀ ਹੁੰਦੀ ਹੈ ਬੱਸ 'ਚ ਬੈਠੋ। ਵੈਸੇ ਤਾਂ ਤੁਹਾਨੂੰ ਲੱਗਦਾ ਕਿ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਬੱਸਾਂ 'ਚ ਆਉਣਗੇ, ਉਹਨਾਂ ਕੋਲੇ ਐਡੇ ਚੌੜੇ ਚੌੜੇ ਟਾਇਰਾਂ ਵਾਲੀਆਂ ਗੱਡੀਆਂ ਨੇ, ਉਹਨਾਂ ਨੇ ਸੈਲਫ ਮਾਰਨੀ, ਅੱਜ ਕੱਲ੍ਹ ਤਾਂ ਆਟੋਮੈਟਿਕ ਆ ਗਈਆਂ ਕਈਆਂ ਕੋਲੇ, ਸੈਲਫ ਮਾਰਨੀ ਉਹਨਾਂ ਨੇ, ਫਿਰੋਜ਼ਪੁਰ ਤੋਂ ਚੰਡੀਗੜ੍ਹ ਜਾਣਾ ਹੋਵੇ ਢਾਈ ਘੰਟੇ ਲੱਗਦੇ।
ਜੀ। ਬਿਲਕੁਲ ਜੀ। ਬਿਲਕੁਲ।
ਸੋ ਜੇ ਪੰਜ ਛੇ ਵਜੇ ਛੁੱਟੀ ਹੁੰਦੀ, ਸਾਢੇ ਅੱਠ ਵਜੇ ਘਰੇ, ਤੇ ਸਵੇਰੇ ਉੱਠ ਕੇ ਸੱਤ ਵਜੇ ਨਿਕਲੋ, ਤੇ ਨੌਂ ਵਜੇ ਦਫ਼ਤਰ, ਵੈਸੇ ਨੌਂ ਵਜੇ ਦਫ਼ਤਰ ਜਾਂਦਾ ਕਿਹੜਾ ਸੰਦੀਪ?
ਬਿਲਕੁਲ
ਸੋ ਤਹਿਸੀਲਦਾਰ ਦਾ ਤਾਂ ਇੰਤਜ਼ਾਰ ਹੁੰਦਾ ਵੀ ਤਹਿਸੀਲਦਾਰ ਸਾਹਿਬ ਬੈਠੇ ਨਹੀਂ, ਖੜੇ ਕਿੱਥੇ ਨੇ ਕਿਸੇ ਨੂੰ ਨਹੀਂ ਪਤਾ, ਪਰ ਕਹਿੰਦੇ ਬੈਠੇ।
ਬਿਲਕੁਲ। ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਖਬਰਾਂ ਦੇ ਉੱਤੇ ਟਿੱਪਣੀ ਕੀਤੀ। ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ। ਔਰ ਤਹਿਸੀਲਦਾਰ ਸਾਹਿਬਾਂ ਨੂੰ ਵੀ ਲੋਕਾਂ ਦੀ ਭਾਵਨਾ ਮੁਤਾਬਕ ਕੰਮ ਕਰਨਾ ਪੈਣਾ, ਜਿਵੇਂ ਕਿਸਾਨ ਕਰਦੇ। ਸੋ ਜਿੰਨੇ ਸਰਕਾਰੀ ਅਫਸਰ ਨੇ ਪੰਜਾਬ ਦੇ, ਮੈਂ ਤਾਂ ਕਹਿੰਦਾ ਉਹਨਾਂ ਨੂੰ ਲੋਕ ਭਾਵਨਾ ਮੁਤਾਬਕ ਕੰਮ ਕਰਨਾ ਪੈਣਾ ਔਰ ਸਰਕਾਰਾਂ ਨੂੰ ਸਰਕਾਰੀ ਅਫਸਰਾਂ ਨੂੰ ਬਣਦੀਆਂ ਸਹੂਲਤਾਂ ਵੀ ਦੇਣੀਆਂ ਚਾਹੀਦੀਆਂ ਨੇ, ਜਿੱਥੇ ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਸਰਕਾਰਾਂ ਉਹਨਾਂ ਦੀਆਂ ਜਾਇਜ਼ ਮੰਗਾਂ ਵੀ ਮੰਨਣ। ਸੋ ਫਿਰ ਵੀ ਕਿਸੇ ਨੂੰ ਕੋਈ ਇਤਰਾਜ਼ ਹੈ ਤੇ ਆਪਣਾ ਪੱਖ ਸਾਂਝਾ ਕਰ ਦਿਓ ਭਾਈ, ਤੁਹਾਡੀ ਗੱਲ ਅੱਗੇ ਵਧਾ ਦਾਂਗੇ। ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ।